ਸਤਿ ਸ੍ਰੀ ਅਕਾਲ। ਅੱਜ ਆਪਣੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਮੇਰੀਆਂ ਭੈਣਾਂ ਲਈ ਬਹੁਤ ਹੀ ਖਾਸ ਹੋਣ ਵਾਲੀ ਹੈ, ਕਿਉਂਕਿ ਇਹ ਮੇਰੀਆਂ ਭੈਣਾਂ ਦੇ ਵਿੱਚ ਬਹੁਤ ਹੀ ਪ੍ਰੋਬਲਮ ਚੱਲ ਰਹੀ ਹੈ ਕਿ ਪੀਰੀਅਡ ਸਹੀ ਨਾ ਆਉਣਾ। ਪੀਰੀਅਡ ਆਉਣਾ ਇੱਕ ਔਰਤ ਵਾਸਤੇ ਜਿੰਨਾ ਜ਼ਰੂਰੀ ਹੈ, ਤੇ ਕਿਉਂਕਿ ਉਤਪਤੀ ਹੀ ਇਸ ਚੀਜ਼ ਤੋਂ ਹੋਣ ਲੱਗੀ ਹੈ। ਸਮਾਜ ਨੇ ਸਿਰਜਣਾ, ਕਈ ਭੈਣ ਭਰਾ ਕਹਿ ਦਿੰਦੇ ਆ ਹਨਾ, ਖੁੱਲ ਕੇ ਆਪਾਂ ਗੱਲ ਵੀ ਨਹੀਂ ਕਰ ਪਾਉਂਦੇ ਇਸ ਚੀਜ਼ ਤੇ, ਪਰ ਇਹ ਬਿਮਾਰੀ ਇੰਨੀ ਜ਼ਿਆਦਾ ਵੱਧਦੀ ਜਾ ਰਹੀ ਹੈ। ਛੋਟੇ ਜਿਹੜੀਆਂ ਬੱਚੀਆਂ ਨੇ ਦਸ ਦਸ ਬਾਰਾਂ ਬਾਰਾਂ ਸਾਲ ਦੀਆਂ ਨੂੰ ਦੇਖੋ ਅੱਜ ਕੱਲ੍ਹ ਪੀਰੀਅਡ ਆਉਣ ਲੱਗ ਚੁੱਕੇ ਨੇਗੇ। ਇਸ ਸਮੇਂ ਦੀ ਰਫ਼ਤਾਰ ਹੈ, ਕਿਉਂ ਆਉਣ ਲੱਗੇ ਨੇ, ਕੀ ਕਾਰਨ ਹੈ ਇਹਦਾ, ਇਹ ਤੇ ਆਪਾਂ ਕਿਤੇ ਫੇਰ ਡਿਸਕਸ ਕਰਾਂਗੇ। ਪਰ ਪੀਰੀਅਡ ਸਹੀ ਜਗ੍ਹਾ ਸਹੀ ਟਾਈਮ ਤੇ ਆਉਣੇ ਬਹੁਤ ਜ਼ਰੂਰੀ ਨੇ। ਪੀਰੀਅਡ ਜਦੋਂ ਕਈ ਕਈ ਨੂੰ ਭੈਣਾਂ ਨੂੰ ਤਾਂ ਤਿੰਨ ਤਿੰਨ ਚਾਰ ਚਾਰ ਮਹੀਨੇ ਪੀਰੀਅਡ ਆਉਂਦੇ ਹੀ ਨਹੀਂ ਹੈਗੇ। ਛੋਟੀਆਂ ਬੱਚੀਆਂ ਵੀ ਮੇਰੇ ਨਾਲ ਜਦੋਂ ਮੈਂ ਲਾਈਵ ਕਰਦੀ ਹੁੰਦੀ ਸੀ ਤਾਂ ਬਹੁਤ ਜੁੜਦੀਆਂ ਸੀ, ਤੇ ਉਹ ਮੈਨੂੰ ਦੱਸਦੀਆਂ ਹੁੰਦੀਆਂ ਸੀਗੀਆਂ ਵੀ ਜਿਵੇਂ ਉਹ ਇੱਕ ਇਦਾਂ ਦੀ ਉਹਨਾਂ ਦੇ ਅੰਦਰ ਇੱਕ ਝਿਜਕ ਹੈ ਕਿ ਉਹ ਆਪਣੇ ਪੇਰੈਂਟਸ ਨੂੰ ਦੱਸ ਨਹੀਂ ਪਾਉਂਦੀਆਂ, ਆਪਣੀ ਮਾਂ ਨੂੰ ਆਪਣੇ ਹਨਾ ਇਹ ਦੱਸ ਨਹੀਂ ਪਾਉਂਦੀਆਂ ਵੀ ਇਹ ਚੀਜ਼ ਕਿੱਦਾਂ ਹੈ, ਨਾ ਉਹਨਾਂ ਨੂੰ ਪਤਾ ਹੀ ਹੈ, ਹਜੇ ਛੋਟੀਆਂ ਨੇ ਵਿੱਚ ਬੱਚੀਆਂ, ਹਜੇ ਨਹੀਂ ਪਤਾ ਉਹਨਾਂ ਨੂੰ ਇਸ ਚੀਜ਼ ਦਾ। ਤੇ ਬੱਚਿਆਂ ਦਾ ਨਾ ਹੋਣਾ ਵੀ ਅੱਜ ਕੱਲ ਕਿਤੇ ਨਾ ਕਿਤੇ ਇਹ ਪੀਰੀਅਡ ਦਾ ਗਲਤ ਸਮੇਂ ਤੇ ਆਉਣਾ, ਗਲਤ ਤਰੀਕੇ ਦੇ ਨਾਲ ਆਉਣਾ, ਤੇ ਕਈ ਭੈਣ ਭਰਾਵਾਂ ਨੂੰ, ਜਿਹੜੀਆਂ ਭੈਣਾਂ ਨੇਗੀਆਂ ਮੇਰੀਆਂ, ਕਿ ਉਹਨਾਂ ਦੇ ਮੋਟਾਪਾ, ਜਿਵੇਂ ਕਿ ਆਪਾਂ ਕਹਿੰਦੇ ਵੀ ਪੇਟ ਫੁੱਲੀ ਜਾਂਦਾ, ਬੱਚੇਦਾਨੀ ਦੇ ਵਿੱਚ ਇਨਫੈਕਸ਼ਨ ਹੋਈ ਜਾਂਦੀ ਹੈ, ਬੱਚੇਦਾਨੀ ਦੀਆਂ ਰਸੌਲੀਆਂ ਤੇ ਬੱਚੇਦਾਨੀ ਦੀ ਇਨਫੈਕਸ਼ਨ ਇੱਕ ਹਰ ਇੱਕ ਨੂੰ ਚੱਲ ਰਹੀ ਹੈ ਅੱਜ ਕੱਲ੍ਹ। ਇਹ ਕਿਉਂ ਹੋਣ ਲੱਗੀ ਹੈ ਇੰਨੀ ਜ਼ਿਆਦਾ, ਇਹ ਬਿਮਾਰੀ ਕਿਉਂ ਫੈਲਣ ਲੱਗੀ? ਜਿਹਨੂੰ ਪੁੱਛਿਆ ਕੀ ਹੋਇਆ, ਬੱਚੇਦਾਨੀ ਦਾ ਆਪਰੇਸ਼ਨ ਹੋਇਆ, ਬੱਚੇਦਾਨੀ ਦੇ ਵਿੱਚ ਰਸੌਲੀ ਹੋ ਗਈ ਤੀ, ਬੱਚੇਦਾਨੀ ਦੇ ਵਿੱਚ ਇੱਕ ਗੱਠਾਂ ਜਿਵੇਂ ਕਹਿੰਦੇ ਨੇ ਪਾਣੀ ਦੇ ਹਨਾ ਬਬਲਸ ਬਣ ਜਾਂਦੇ ਹੈਗੇ। ਇਦਾਂ ਦੀਆਂ ਨਾ ਕਾਮਨ ਬਿਮਾਰੀਆਂ ਨੇ ਇਹ ਜਿਹੜੀਆਂ ਕਿ ਹਰ ਇੱਕ ਨੂੰ ਅੱਜ ਕੱਲ੍ਹ ਹੋ ਰਹੀਆਂ ਨੇਗੀਆਂ। ਅੱਗੇ ਪੀਰੀਅਡ ਪੰਜਾਹ ਦੇ ਏਜ ਦੇ ਵਿੱਚ ਆਉਣਾ ਬੰਦ ਹੋ ਜਾਂਦਾ ਸੀਗਾ, ਉਸ ਤੋਂ ਬਾਅਦ ਦੀਆਂ ਵੀ ਬਹੁਤ ਸਾਰੀਆਂ ਤਕਲੀਫਾਂ ਨੇ, ਕਿਉਂਕਿ ਵੀਕਨੈਸ ਹੋ ਜਾਂਦੀ। ਇੱਕ ਔਰਤ ਨੂੰ ਸਮਝਣਾ ਬਹੁਤ ਔਖਾ ਹੈਗਾ ਨਾ। ਇੱਕ ਘਰ ਦੇ ਵਿੱਚ ਹੁੰਦਾ ਵੀ ਹਾਂ ਬਸ ਇੱਕ ਔਰਤ ਕੰਮ ਕਰਦੀ ਰਹੇ, ਇਹ ਇਹਨੂੰ ਪਤਾ ਹੈ ਇਹ ਘਰ ਦੀ ਮਾਲਕਣ ਹੈ। ਜੇ ਕਿਸੇ ਨੂੰ ਕਹਿ ਵੀ ਔਰਤ ਵੀ ਆਪਦੀ ਪਤਨੀ ਵੱਲ ਜਾਂ ਆਪਦੀ ਭੈਣ ਵੱਲ ਵੀ ਕਿਸੇ ਵੀ ਲਾ ਲਓ, ਆਪਾਂ ਕਹਿੰਦੇ ਵੀ ਹਨਾ ਵੀ ਥੋੜਾ ਜਿਹਾ ਖਿਆਲ ਰੱਖਣਾ ਚਾਹੀਦਾ ਉਹਦੀ ਸਿਹਤ ਦਾ, ਤਾਂ ਕਹਿਣਗੇ ਵੀ ਇਹ ਵੀ ਤਾਂ ਘਰ ਦੇ ਵਿੱਚ ਰਹਿੰਦੀ ਹੈ, ਇਹ ਸਾਰਾ ਕੁਝ ਇਹਦੇ ਹੱਥ ਹੀ ਹੈ। ਪਰ ਇਹ ਨਹੀਂ ਹੁੰਦਾ ਹਨਾ, ਥੋੜੀ ਜਿਹੀ ਜੀਵਨ ਸਾਥੀ ਦਾ ਫਰਜ਼ ਵੀ ਹੁੰਦਾ ਕਿ ਆਪਣੇ ਜੀਵਨ ਸਾਥੀ ਨੂੰ ਸਮਝੇ। ਇਹ ਨਹੀਂ ਹੈਗਾ ਵੀ ਔਰਤ ਇੱਕ ਮਸ਼ੀਨ ਹੈ ਵੀ ਹਾਂ ਉਹ ਬੱਚੇ ਪੈਦਾ ਕਰ ਰਹੀ ਹੈ ਤੇ ਉਹ ਘਰ ਨੂੰ ਸੰਭਾਲ ਰਹੀ ਹੈਗੀ। ਨਹੀਂ, ਜਦੋਂ ਉਮਰ ਦੇ ਹਿਸਾਬ ਦੇ ਨਾਲ ਚਾਲੀ ਤੋਂ ਉੱਪਰ ਲੇਡੀਜ਼ ਜਿਹੜੀਆਂ ਮੇਰੀਆਂ ਭੈਣਾਂ ਹੋ ਰਹੀਆਂ ਨੇ, ਮੈਨੂੰ ਕਾਫੀ ਹੈ ਨਾ ਰਿਸ਼ਤੇਦਾਰੀਆਂ ਦੇ ਵਿੱਚੋਂ ਵੀ ਫੋਨ ਆਉਂਦੇ ਆ, ਤੇ ਵੈਸੇ ਵੀ ਮੈਨੂੰ ਕਈ ਭੈਣ ਭਰਾ ਪਹਿਲਾਂ ਦੱਸਦੇ ਹੁੰਦੀਆਂ ਵੀ ਦੀਦੀ ਸਾਨੂੰ ਨਾ ਨਾ ਤਾਂ ਪ੍ਰੈਗਨੈਂਸੀ ਠਹਿਰ ਰਹੀ ਹੈ ਤੇ ਨਾ ਪੀਰੀਅਡ ਨੇ ਉਹ ਸਹੀ ਨਹੀਂ ਆ ਰਹੇ। ਅਸੀਂ ਦਵਾਈਆਂ ਲੈ ਲੈ ਕੇ ਥੱਕ ਚੁੱਕੇ ਆ ਨਾ, ਦਵਾਈਆਂ ਲੈਣੀਆਂ ਤਾਂ ਸਾਨੂੰ ਗਰਮੈਸ਼ ਕਰਦੀਆਂ ਨੇਗੀਆਂ ਤੇ ਉਹਦੇ ਨਾਲ ਵੀ ਕੋਈ ਫਰਕ ਨਹੀਂ ਹੈਗਾ। ਦੋ ਇੱਕ ਦੋ ਮਹੀਨੇ ਹਨਾ ਸਹੀ ਹੁੰਦਾ ਤੇ ਉਸ ਤੋਂ ਬਾਅਦ ਫੇਰ ਉਹੀ ਕੁਝ ਹੋ ਜਾਂਦਾ। ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਪੀਰੀਅਡ ਨਾ ਆਉਣ ਦਾ ਮੇਨ ਕਾਰਨ ਹੈ ਕਿ ਤੁਹਾਡੇ ਵਿੱਚ ਖੂਨ ਦੀ ਕਮੀ ਹੋਣਾ, ਕਿਉਂਕਿ ਆਪਣੀ ਖੁਰਾਕਾਂ ਨੇ ਜਿਹੜੀਆਂ ਅੱਜ ਕੱਲ੍ਹ ਉਹ ਬਹੁਤ ਹਨਾ ਘਟੀਆ ਹੋ ਚੁੱਕੀਆਂ ਨੇ। ਮੈਂ ਘਟੀਆ ਦਾ ਹੀ ਨਾਮ ਦੇਵਾਂਗੀ ਕਿਉਂਕਿ ਆਪਾਂ ਜਿਹੜੇ ਮਿਨਰਲਸ ਤੱਤ ਆਪਾਂ ਨੂੰ ਚਾਹੀਦੇ ਨੇ ਉਹ ਆਪਾਂ ਨਹੀਂ ਲੈ ਰਹੇ, ਤਾਂ ਹੀ ਔਰਤ ਇੱਕ ਹਨਾ ਇੱਕ ਕਮਜ਼ੋਰ ਹੋ ਰਹੀ ਹੈ। ਆਪਾਂ ਕਹਿੰਦੇ ਵੀ ਹਨਾ ਅੱਗੇ ਮੰਮੀ ਹੋਰੀ ਕਹਿੰਦੇ ਨੇ ਵੀ ਤੁਸੀਂ ਹਨਾ ਮਾੜੇ ਜਿਹੇ ਨਾਲ ਥੱਕ ਜਾਂਦੇ ਹੋ, ਕੋਈ ਕੰਮ ਨਹੀਂ ਹੁੰਦਾ, ਅਸੀਂ ਸਾਰਾ ਸਾਰਾ ਕੰਮ ਕਰ ਲੈਂਦੇ ਸੀ। ਦੇਖੋ ਡਿਲੀਵਰੀ ਮੌਕੇ ਵੀ ਅੱਜ ਕੱਲ੍ਹ ਹਰ ਇੱਕ ਦਾ ਬੜਾ ਆਪਰੇਸ਼ਨ ਹੋ ਰਿਹਾ ਹੈਗਾ ਹਨਾ, ਕਿਸੇ ਦਾ ਬੱਚਾ ਨਾਰਮਲ ਨਹੀਂ ਪੈਦਾ ਹੋ ਰਿਹਾ ਹੈਗਾ। ਇਹ ਵੀ ਇਹੀ ਛੋਟੀ ਛੋਟੀ ਚੀਜ਼ਾਂ ਨੇ ਜਿਹੜੀਆਂ ਕਿ ਇਸ ਚੀਜ਼ ਦਾ ਕਾਰਨ ਬਣਦੀਆਂ ਨੇਗੀਆਂ। ਅੱਜ ਆਪਾਂ ਜਾਣਦੇ ਹਾਂ ਕਿ ਜਿਹੜੀਆਂ ਜਿਹੜੀਆਂ ਮੇਰੀਆਂ ਭੈਣਾਂ ਨੂੰ ਤੇ ਛੋਟੀਆਂ ਬੱਚਿਆਂ ਨੂੰ ਅਲੱਗ ਤੋਂ ਦੱਸਦੀ ਹਾਂ ਮੈਂ ਤੇ ਵੱਡਿਆਂ ਨੂੰ ਅਲੱਗ ਹਨਾ। ਜਿਵੇਂ ਕਿ ਪੀਰੀਅਡ ਨਹੀਂ ਆਉਂਦਾ ਹਨਾ, ਸਹੀ ਨਹੀਂ ਆਉਂਦਾ, ਜਾਂ ਆਉਂਦਾ ਤਾਂ ਉਹ ਦੋ ਮਹੀਨੇ ਆ ਗਿਆ, ਫਿਰ ਛੇ ਮਹੀਨੇ ਨਹੀਂ ਆਇਆ, ਫਿਰ ਏਦਾਂ ਨਾ ਵੀ ਇਹ ਕਿਉਂ ਹੁੰਦਾ ਹੈਗਾ, ਇਹਦਾ ਮੈਂ ਤੁਹਾਨੂੰ ਦੱਸ ਰਹੀ ਹਾਂ। ਦੇਖੋ ਸਭ ਤੋਂ ਪਹਿਲਾਂ ਜਿਹੜੇ ਜਿਹੜੀਆਂ ਮੇਰੀਆਂ ਭੈਣਾਂ ਨੂੰ ਪੀਰੀਅਡ ਨਾ ਆਉਣ ਦੀ ਦਿੱਕਤ ਹੈ ਜਾਂ ਫਿਰ ਹਨਾ ਪੀਰੀਅਡ ਦੌਰਾਨ ਕਾਫੀ ਪੇਨ ਹੁੰਦਾ ਹੈਗਾ, ਉਹਨਾਂ ਵਾਸਤੇ ਇਹ ਚੀਜ਼ ਹੈਗੀ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈਗਾ, ਇੱਕ ਤਾਂ ਆਪਣਾ ਗਾਜਰਾਂ ਦੇਖੋ ਅੱਜ ਕੱਲ੍ਹ ਆਮ ਨੇ, ਗਾਜਰ, ਚੁਕੰਦਰ, ਇਹਨਾਂ ਨੂੰ ਦੋਨਾਂ ਨੂੰ ਤੁਸੀਂ ਨੇ ਮਿਕਸ ਕਰ ਲੈਣਾ ਜੂਸ, ਮਤਲਬ ਕਿ ਇਹਨਾਂ ਦਾ ਜੂਸ ਬਣਾਉਣਾ। ਇੱਕ ਚੁਕੰਦਰ ਲੈ ਲਓ, ਪੰਜ ਛੇ ਗਾਜਰਾਂ ਲੈ ਲਓ, ਇਹਨਾਂ ਦਾ ਜੂਸ ਕੱਢ ਲੈਣਾ। ਉਹਦੇ ਵਿੱਚ ਤੁਸੀਂ ਨੇ ਅੱਧਾ ਆਂਵਲਾ ਪਾ ਲੈਣਾ, ਜਿਹੜਾ ਆਪਣਾ ਕੱਚੇ ਔਲੇ ਹੁੰਦੇ ਆ ਨਾ, ਅੱਧਾ ਉਹ ਪਾ ਲੈਣਾ ਹੈਗਾ। ਮਿੱਠਾ ਤੁਸੀਂ ਥੋੜਾ ਬਹੁਤਾ ਪਾਉਣਾ ਪਾ ਲਓ, ਨਹੀਂ ਤਾਂ ਥੋੜਾ ਜਿਹਾ ਸੇਂਧਾ ਨਮਕ ਪਾ ਲਓ। ਇਹ ਇੱਕ ਗਲਾਸ ਜੂਸ ਦਾ ਤੁਸੀਂ ਦੇਖੋ ਔਰਤ ਘਰ ਨੂੰ ਸਾਰਿਆਂ ਨੂੰ ਸੰਭਾਲਦੀ ਹੈ, ਅੱਗੇ ਜਿਹੜੀ ਸਮਾਜ ਦੀ ਉਤਪਤੀ ਹੋਣੀ ਹੈ ਦੇਖੋ ਉਹ ਵੀ ਔਰਤ ਤੋਂ ਹੀ ਹੋਣੀ ਹੈ ਹਨਾ। ਇਹ ਨਹੀਂ ਹੈਗਾ ਦੇਖੋ ਵੀ ਹਾਂ ਕੱਲਾ ਪੁਰਸ਼ ਕੁਛ ਕਰ ਲੂਗਾ, ਦੋਨੇ ਬਰਾਬਰ ਚੱਲਣਗੇ ਤਾਂ ਹੀ ਜ਼ਿੰਦਗੀ ਨੇ ਚੱਲਣਾ ਹੈਗਾ। ਮੈਂ ਵੀਰਾਂ ਨੂੰ ਵੀ ਖਾਸ ਤੌਰ ਤੇ ਬੇਨਤੀ ਕਰਨੀ ਚਾਹੂੰਗੀ ਕਿ ਇਸ ਚੀਜ਼ ਨੂੰ ਵੱਲ ਨਾ ਥੋੜਾ ਜਿਹਾ ਧਿਆਨ ਦਿਓ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅੱਜ ਕੱਲ੍ਹ ਲੇਡੀਜ਼ ਨੂੰ ਇਹ ਤੁਸੀਂ ਲਾ ਲਓ ਜੇ ਦਸ ਲੇਡੀਜ਼ ਬੈਠੀ ਉਹਨਾਂ ਦੇ ਵਿੱਚੋਂ ਪੰਜ ਨੂੰ ਇਹ ਪ੍ਰੋਬਲਮ ਹੈਗੀ ਉਹ ਹੈਗੀ ਆ। ਤੇ ਇਹ ਪੀਣਾ ਤੁਸੀਂ ਹਨਾ ਜੂਸ ਸ਼ੁਰੂ ਕਰੋ, ਲਗਾਤਾਰ ਤੁਸੀਂ ਨੇ ਦਸ ਪੰਦਰਾਂ ਦਿਨ ਇਹ ਜੂਸ ਪੀਣਾ ਹੈਗਾ। ਇਹਦੇ ਨਾਲ ਕੀ ਹੋਊਗਾ, ਤੁਹਾਡੇ ਜਿਹੜਾ ਖੂਨ ਹੈਗਾ ਨਾ ਉਹ ਸਾਫ਼ ਵੀ ਹੋਊਗਾ ਤੇ ਨਾਲੇ ਤੁਹਾਡੇ ਜਿਹੜੀ ਖੂਨ ਦੀ ਹੈ ਨਾ ਕਮੀ ਹੈ ਉਹ ਵੀ ਪੂਰੀ ਹੋਊਗੀ। ਤੇ ਦੂਸਰੀ ਗੱਲ, ਜਦੋਂ ਵੀ ਤੁਹਾਨੂੰ ਪੀਰੀਅਡ ਆਏ ਹੋਣ ਹਨਾ, ਜਿਹੜੀਆਂ ਮੇਰੀਆਂ ਛੋਟੀਆਂ ਬੱਚੀਆਂ ਨੇ ਉਹਨਾਂ ਖਾ ਕੇ ਖਾਸ ਕਰਕੇ ਇਹ ਹਦਾਇਤ ਹੈਗੀ ਹੈ ਨਾ, ਉਹਨਾਂ ਨੇ ਨਾ ਪੀਰੀਅਡ ਦੌਰਾਨ ਤਿੰਨ ਚਾਰ ਦਿਨ ਜਿਹੜਾ ਕਿ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਜਾਂ ਦੁੱਧ ਇਹ ਨਹੀਂ ਲੈਣਾ। ਹੋਰ ਤੁਸੀਂ ਹੈ ਨਾ ਤਾਕਤ ਵਾਲੀਆਂ ਕੋਈ ਚੀਜ਼ਾਂ ਨੇ ਜਿਵੇਂ ਜੂਸ ਵਗੈਰਾ ਹੋ ਗਿਆ, ਬਦਾਮ ਹੋ ਗਏ, ਅਖਰੋਟ ਹੋ ਗਏ, ਇਦਾਂ ਦੀਆਂ ਚੀਜ਼ਾਂ ਲੈ ਲਓ, ਪਰ ਦੁੱਧ ਤੇ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਉਹ ਤਿੰਨ ਚਾਰ ਦਿਨ ਤੁਸੀਂ ਅਵੋਇਡ ਕਰੋਗੇ, ਬਿਲਕੁਲ ਪੀਵੋਗੇ ਨਹੀਂ ਹਨਾ, ਖਾਵੋਗੇ ਨਹੀਂ। ਇਹਦੇ ਨਾਲ ਕੀ ਹੁੰਦਾ, ਇਹਦੇ ਨਾਲ ਜਿਹੜੀ ਤੁਹਾਡੇ ਹੈ ਨਾ ਅੰਦਰ ਆਪਾਂ ਕਹਿੰਦੇ ਨੇ ਬੱਚੇਦਾਨੀ ਵਿੱਚ ਰਸੌਲੀ ਵਗੈਰਾ ਬਣਦੀਆਂ ਨੇ, ਉਹ ਇਹੀ ਚੀਜ਼ ਹੈ। ਇਹਦੇ ਨਾਲ ਥੋੜਾ ਜਿਹਾ ਨਾ ਅੰਦਰ ਆਪਣੇ ਸਿਸਟਮ ਹੈ, ਜਿਹੜੀ ਬਾਡੀ ਹੈ ਨਾ, ਉਹਦੇ ਵਿੱਚ ਕੋਈ ਗੜਬੜ ਹੁੰਦੀ ਹੈ ਵੀ ਜਿਹਦੇ ਨਾਲ ਅੱਗੇ ਹਨਾ ਜਿਹੜੀਆਂ ਬਜ਼ੁਰਗ ਮਾਵਾਂ ਹੁੰਦੀਆਂ ਸੀਗੀਆਂ ਨਾ, ਅੱਗੇ ਆਪਾਂ ਨਾ ਉਸ ਚੀਜ਼ ਨੂੰ ਕਹਿੰਦੇ ਵੀ ਹਾਂ ਇਹ ਤਾਂ ਬਜ਼ੁਰਗ ਤਾਂ ਊਈਂ ਮਾਰੀ ਜਾਂਦੇ ਨੇ, ਚੁੱਲ੍ਹੇ ਚੌਂਕੇ ਤੇ ਨਹੀਂ ਚੜ੍ਹਨ ਦਿੰਦੀਆਂ ਹੁੰਦੀਆਂ ਸੀਗੀਆਂ ਹਨਾ, ਤੇ ਕਹਿੰਦੇ ਸੀ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਨਾ ਖਾਇਓ, ਠੰਡੀਆਂ ਚੀਜ਼ਾਂ ਨਾ ਖਾਇਓ। ਜਿਹੜੀ ਇੱਕ ਠੰਡੀ ਚੀਜ਼ ਖਾਂਦੇ ਆ ਜਦੋਂ ਪੀਰੀਅਡ ਦੌਰਾਨ, ਤਾਂ ਜਿਹੜਾ ਪੀਰੀਅਡ ਆਪਣਾ ਰੈਗੂਲਰ ਚੱਲ ਰਿਹਾ ਹੁੰਦਾ ਨਾ, ਉਹਦੇ ਵਿੱਚ ਦਿੱਕਤ ਆਉਣ ਲੱਗ ਜਾਂਦੀ ਹੈਗੀ, ਕਿਉਂਕਿ ਠੰਡੀ ਚੀਜ਼ ਖਾਣ ਨਾਲ ਜਿਹੜਾ ਪੀਰੀਅਡ ਆ ਤੁਹਾਡਾ ਬੰਦ ਵੀ ਹੋ ਸਕਦਾ ਹੈਗਾ। ਥੋੜਾ ਜਿਹਾ ਇਹ ਚੀਜ਼ਾਂ ਦਾ ਧਿਆਨ ਰੱਖਣਾ ਕਿ ਠੰਡਾ ਪਾਣੀ ਨਾ ਪੀਓ, ਉਦੋਂ ਕੋਸਾ ਪਾਣੀ ਪੀਓ, ਤਾਂ ਕਿ ਜਿਹੜਾ ਤੁਹਾਡੇ ਆਪਣੇ ਦਰਦ ਹੋਣ ਲੱਗ ਜਾਂਦੇ ਨਾ ਪੀਰੀਅਡ ਦੌਰਾਨ, ਕੋਸਾ ਪਾਣੀ ਪੀਓ, ਉਹਦੇ ਵਿੱਚ ਥੋੜੀ ਜਿਹੀ ਅਜਮੈਣ ਪਾ ਲਓ, ਉਬਾਲ ਲਓ, ਉਬਾਲ ਕੇ ਉਹਨੂੰ ਕੋਸਾ ਜਿਹਾ ਕਰਕੇ ਤੁਸੀਂ ਉਹ ਪਾਣੀ ਬੋਤਲ ਦੇ ਵਗੈਰਾ ਦੇ ਵਿੱਚ ਪਾ ਕੇ ਰੱਖ ਲਓ, ਤੁਸੀਂ ਉਹਨੂੰ ਪੀਓ, ਤਾਂ ਜਿਹੜਾ ਤੁਹਾਡੇ ਹਨਾ ਪੀਰੀਅਡ ਦੌਰਾਨ ਪੇਨ 'ਚ ਦਰਦ ਹੁੰਦਾ ਪੇਡੂ ਵਗੈਰਾ ਦੇ ਵਿੱਚ ਤੁਹਾਡੇ, ਉਹ ਨਹੀਂ ਹੋਊਗਾ ਹਨਾ। ਤੇ ਜਿਹੜੀਆਂ ਭੈਣਾਂ ਨੂੰ ਪੀਰੀਅਡ ਮਤਲਬ ਕਿ ਹੋ ਰਿਹਾ ਵੀ ਹਾਂ ਚਾਰ ਮਹੀਨੇ ਆ ਗਿਆ ਤੇ ਚਾਰ ਮਹੀਨੇ ਨਹੀਂ ਆਇਆ, ਕਈ ਨੂੰ ਹੁਣ ਬੰਦ ਹੀ ਹੋ ਜਾਂਦਾ ਚਾਲੀ ਤੋਂ, ਤਾਂ ਤੁਸੀਂ ਕੀ ਕਰਨਾ, ਖੰਜੂਰਾਂ ਲੈਣੀਆਂ ਨੇ, ਵਧੀਆ ਕੁਆਲਿਟੀ ਦੀਆਂ ਖੰਜੂਰਾਂ ਲੈ ਲੈਣੀਆਂ ਨੇਗੀਆਂ, ਪੰਜ ਜਾਂ ਛੇ ਖੰਜੂਰਾਂ, ਤਿੰਨ ਜਾਂ ਚਾਰ ਤੁਸੀਂ ਲੈਣੀਆਂ ਨੇ ਇਲਾਇਚੀਆਂ, ਤੇ ਅੱਧਾ ਚਮਚ ਸ਼ਹਿਦ ਦਾ, ਇੱਕ ਚਮਚ ਤੁਸੀਂ ਨੇ ਗੁੜ ਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਤੁਸੀਂ ਲੈ ਲੈਣਾ, ਇੱਕ ਗਲਾਸ ਦੁੱਧ ਦਾ ਤੇ ਉਹਦੇ ਵਿੱਚ ਅੱਧਾ ਪਾਣੀ ਹੋਣਾ ਚਾਹੀਦਾ, ਅੱਧਾ ਦੁੱਧ ਹੋਣਾ ਚਾਹੀਦਾ। ਜਿਹੜੀ ਖੰਜੂਰ ਇਹ ਸਾਰਾ ਸਮਾਨ ਹੈਗਾ, ਤੇ ਇੱਕ ਚਮਚ ਖਸਖਸ ਦਾ, ਇੱਕ ਚਮਚ ਖਸਖਸ ਦਾ, ਚਾਰ ਪੰਜ ਖੰਜੂਰਾਂ ਬੀਜ ਕੱਢ ਕੇ ਤੁਸੀਂ ਦੁੱਧ ਦੇ ਵਿੱਚ ਪਾ ਲੈਣੀਆਂ ਨੇ, ਥੋੜੀ ਜਿਹੀ ਅਜਮੈਣ ਪਾ ਲੈਣੀ ਹੈਗੀ, ਤੇ ਇੱਕ ਲਾ ਲਓ ਤੁਸੀਂ ਦੋ ਚਮਚ ਸੌਗੀ ਦੇ, ਜਿਹੜੀ ਕਿ ਆਪਾਂ ਜਿਹਨੂੰ ਦਾਖਾਂ ਵੀ ਕਹਿ ਦਿੰਦੇ ਹਾਂ ਨਾ, ਇਹ ਪਾ ਲੈਣੀਆਂ ਨੇ। ਚੰਗੇ ਤਰੀਕੇ ਨਾਲ ਰਿੰਨ ਲੈਣਾ ਹੈਗਾ। ਰਿੰਨ ਕੇ ਤੁਸੀਂ ਇਸ ਚੀਜ਼ ਨੂੰ ਹਨਾ ਖਸਖਸ ਜ਼ਰੂਰ ਪਾਉਣੀ ਹੈ, ਕਿਉਂਕਿ ਬਹੁਤ ਜ਼ਿਆਦਾ ਬੈਨੀਫਿਟ ਨੇ। ਕੋਸ਼ਿਸ਼ ਕਰਿਓ ਕਿ ਥੋੜਾ ਜਿਹਾ ਅਗਰ ਤੁਸੀਂ ਹਨਾ ਕੱਦੂਕਸ਼ ਕਰਕੇ ਆਪਣਾ ਨਾਰੀਅਲ ਵੀ ਪਾ ਲਓ, ਖੋਪਾ ਪਾ ਲਓ ਹਨਾ, ਕੋਈ ਵੀ ਖੋਪਾ ਹੋਵੇ, ਇਹ ਨਹੀਂ ਹੈਗਾ ਵੀ ਕੱਚਾ ਲੈ ਕੇ ਆਉਣਾ, ਆਪਣਾ ਖੋਪਾ ਜਿਹੜਾ ਆਮ ਹੁੰਦਾ ਹੈਗਾ ਉਹ ਤੁਸੀਂ ਪਾ ਲਓ। ਕੱਦੂਕਸ਼ ਕਰ ਲੈਣਾ। ਜਦੋਂ ਉਹ ਪਾਣੀ ਜਿਹੜਾ ਦੁੱਧ ਤੁਸੀਂ ਸੌਰੀ ਇੱਕ ਗਲਾਸ ਰੱਖੋਗੇ, ਅੱਧਾ ਪਾਣੀ ਤੇ ਅੱਧਾ ਦੁੱਧ ਪਾ ਕੇ, ਜਿਵੇਂ ਇੱਕ ਗਲਾਸ ਬਣਾ ਲਿਆ ਸੀ, ਅੱਧਾ ਗਲਾਸ ਦੁੱਧ ਦਾ, ਅੱਧਾ ਗਲਾਸ ਪਾਣੀ ਦਾ, ਤੇ ਉਹਨੂੰ ਤੁਸੀਂ ਰਿੰਨ ਲੈਣਾ। ਅੱਧਾ ਗਲਾਸ ਰਹਿ ਜਾਏ ਨਾ ਜਦੋਂ, ਤਾਂ ਤੁਸੀਂ ਉਹਨੂੰ ਡੇਲੀ ਪੀਓ। ਇਹਨੂੰ ਲਗਾਤਾਰ ਤੁਸੀਂ ਪੰਦਰਾਂ ਦਿਨ ਪੀਣਾ, ਪੰਦਰਾਂ ਵੀਹ ਦਿਨ ਤੁਸੀਂ ਲਗਾਤਾਰ ਇਸ ਚੀਜ਼ ਨੂੰ ਪੀਣਾ, ਜਿਹੜਾ ਕਿ ਤੁਹਾਡਾ ਹਨਾ ਪੀਰੀਅਡ ਹੈ ਉਹ ਖੁੱਲ ਕੇ ਆਉਣ ਲੱਗ ਜਾਏਗਾ ਤੇ ਜਿਹੜੀ ਤੁਹਾਨੂੰ ਦਿੱਕਤ ਹੈ ਉਹ ਵੀ ਖਤਮ ਹੋ ਜੂਗੀ। ਤੇ ਇੱਕ ਛੋਟਾ ਜਿਹਾ ਕੰਮ ਹੋਰ ਕਰਨਾ, ਇਹ ਤੁਸੀਂ ਸਿਰਫ ਹਫ਼ਤੇ 'ਚ ਦੋ ਵਾਰ ਕਰਨਾ ਹੈਗਾ, ਹਫ਼ਤੇ 'ਚ ਦੋ ਵਾਰ, ਮਹੀਨੇ 'ਚ ਚਾਰ ਵਾਰ ਤੁਸੀਂ ਕਰ ਲਓ, ਚਾਹੇ ਪੰਜ ਵਾਰ ਕਰ ਲਓ ਹਨਾ। ਪਹਿਲੇ ਪਹਿਲੇ ਇਹ ਹਫ਼ਤੇ 'ਚ ਦੋ ਵਾਰ ਤੁਸੀਂ ਪੀਣਾ ਹੀ ਪੀਣਾ। ਕਰਨਾ ਕੀ ਹੈ, ਤੁਸੀਂ ਨੇ ਇੱਕ ਗਲਾਸ ਪਾਣੀ ਦਾ ਰੱਖ ਲੈਣਾ, ਉਹਦੇ ਵਿੱਚ ਤੁਸੀਂ ਨੇ ਦੋ ਚਮਚ ਅਜਮੈਨ ਦੇ ਪਾਉਣੇ ਨੇ, ਥੋੜਾ ਜਿਹਾ ਗੁੜ ਪਾਉਣਾ, ਇੱਕ ਵੱਡੀ ਇਲਾਇਚੀ ਪਾਉਣੀ, ਜਿਹੜੀ ਕਾਲੀ ਕਾਲੀ ਇਲਾਇਚੀ ਹੁੰਦੀ ਹੈ ਉਹ ਵੱਡੀ ਇਲਾਇਚੀ ਪਾਉਣੀ ਹੈਗੀ। ਇਹਨਾਂ ਨੂੰ ਤੁਸੀਂ ਨੇ ਚੰਗੇ ਤਰੀਕੇ ਨਾਲ ਰਿੰਨ ਲੈਣਾ। ਚੰਗੇ ਤਰੀਕੇ ਨਾਲ ਰਿੰਨ ਕੇ ਜਦੋਂ ਇਹ ਅੱਧਾ ਰਹਿ ਜੇ ਨਾ, ਉਹ ਇਹ ਕਾੜਾ ਬਣ ਜੂ ਇੱਕ ਤਰ੍ਹਾਂ ਦਾ ਇਹ, ਉਹਨੂੰ ਨਾ ਘੁੱਟ-ਘੁੱਟ ਕਰਕੇ ਪੀਣਾ। ਇਹ ਤੁਸੀਂ ਨੇ ਹਫ਼ਤੇ 'ਚ ਦੋ ਵਾਰ ਪੀਣਾ, ਮਹੀਨੇ 'ਚ ਤੁਸੀਂ ਪੰਜ ਵਾਰੀ ਪੀ ਲਓ ਚਾਹੇ ਛੇ ਵਾਰੀ ਪੀ ਲਓ, ਇਹ ਲਗਾਤਾਰ ਪੀਣਾ ਤੁਸੀਂ ਦੋ ਮਹੀਨੇ ਜਾਂ ਤਿੰਨ ਮਹੀਨੇ ਤੁਸੀਂ ਨਾ ਲਗਾਤਾਰ, ਜਦੋਂ ਤੱਕ ਤੁਹਾਨੂੰ ਪੀਰੀਅਡ ਰੈਗੂਲਰ ਨਾ ਆਉਣ ਲੱਗ ਜਾਣ ਹਨਾ।
ਖਾਸ ਧਿਆਨ ਰੱਖਿਆ ਕਰੋ ਕਿ ਜਦੋਂ ਤੁਹਾਨੂੰ ਇਸ ਸਮੇਂ ਨਾ ਆਪਾਂ ਜ਼ਿਆਦਾ ਜਿਵੇਂ ਭਾਰੀ ਚੀਜ਼ਾਂ ਚੱਕ ਲੈਂਦੇ ਆ, ਸੋਫੇ ਵਗੈਰਾ ਖਿੱਚ ਲੈਂਦੇ ਹਾਂ, ਹੋਰ ਇਦਾਂ ਦੀਆਂ ਚੀਜ਼ਾਂ ਕਰ ਲੈਂਦੇ ਆ, ਉਸ ਤੋਂ ਥੋੜਾ ਜਿਹਾ ਪਰਹੇਜ਼ ਰੱਖਣਾ। ਥੋੜਾ ਜਿਹਾ ਬੰਨ ਕਰੋਗੇ ਨਾ ਤਾਂ ਤੁਹਾਡੇ ਜੋ ਵੀ ਦਿੱਕਤ ਪਰੇਸ਼ਾਨੀਆਂ ਨੇ ਉਹ ਤੁਹਾਨੂੰ ਨਹੀਂ ਹੋਣਗੀਆਂ। ਤੇ ਕੋਈ ਵੀ ਹੋਰ ਤੁਹਾਨੂੰ ਇਦਾਂ ਦੀ ਗੱਲ ਤੁਹਾਨੂੰ ਹੋਵੇ ਵੀ ਹਾਂ ਮੇਰੇ ਪੀਰੀਅਡ ਦੌਰਾਨ ਮੈਨੂੰ ਇਹ ਹੁੰਦਾ, ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਹੋ। ਤੇ ਇੱਕ ਜਿਹੜੀ ਸਫੈਦ ਪਾਣੀ ਲਕੋਰੀਏ ਵਾਲੀ ਸੀ, ਉਹ ਵੀ ਮੈਂ ਆਪਾਂ ਵੀਡੀਓ ਪਾਈ ਸੀ, ਉਹ ਦੇਖੋ ਬਹੁਤ ਹੀ ਆਸਾਨ ਹੈ, ਮੈਂ ਉਹਦਾ ਲਿੰਕ ਡਿਸਕ੍ਰਿਪਸ਼ਨ ਦੇ ਵਿੱਚ ਪਾ ਦੂੰਗੀ, ਤਾਂ ਤੁਸੀਂ ਉਹ ਦੇਖ ਕੇ ਉਹ ਜ਼ਰੂਰ ਕਰਨਾ, ਉਹਦਾ ਬਹੁਤ ਭੈਣ ਭਰਾਵਾਂ ਨੂੰ ਫਾਇਦਾ ਹੋਇਆ। ਤੇ ਵੀਡੀਓ ਚੰਗੀ ਲੱਗੀ ਤਾਂ ਲਾਈਕ ਵੀ ਕਰਨਾ, ਕਮੈਂਟ ਵੀ ਕਰਨਾ ਤੇ ਅੱਗੇ ਅੱਗੇ ਸ਼ੇਅਰ ਵੀ ਕਰਨਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।